ਉਹਨੂੰ ਹਸਪੀਟਲ ਲੈ ਗਏ। ਪੁੱਤਰ, ਹੌਸਲਾ ਕਰੋ।
ਵੀਰ ਲੱਖੇ ਵਾਲੇ ਤੋਂ ਆ ਰਿਹਾ ਸੀ, ਵਿਆਹ ਦੇ ਸ਼ਗਨ, ਜਿਹੜਾ ਉਹਨਾਂ ਦਾ ਵਿਆਹ ਦਾ ਕਾਰਡ ਵੰਡਣ ਜਾ ਰਿਹਾ ਸੀ ਆਪਦੇ ਰਿਸ਼ਤੇਦਾਰਾਂ ਦੇ। ਮਾਤਾ ਤੇ ਦੋਨੋਂ ਇਹ ਮਾਂ ਪੁੱਤਰ ਹੈਗੇ ਸੀ। ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਸੀ। ਇਹਨਾਂ ਦੀ ਮਾਤਾ ਨੂੰ ਜਿਹੜਾ ਕਿ ਹਸਪੀਟਲ ਲੈ ਗਿਆ ਸੀ, ਉਹਨਾਂ ਦੀ ਵੀ ਉੱਥੇ ਡੈਥ ਹੋ ਚੁੱਕੀ। ਦੋਨੋਂ ਮਾਂ ਪੁੱਤਰ ਹੀ ਪੂਰੇ ਹੋ ਗਏ ਨੇ।
ਦੋਨਾਂ ਦੀ ਡੈਥ ਹੋ ਗਈ?
ਹਾਂਜੀ, ਹਾਂਜੀ, ਦੋਨੋਂ।
ਲੱਖੇ ਵਾਲਾ ਪਿੰਡ ਦੇ ਕਿਹੜੇ ਬਲਾਕ 'ਚ ਪੈਂਦਾ?
ਲੱਖੇ ਵਾਲੇ, ਮਮਦੋਟ, ਮਮਦੋਟ।
ਮਮਦੋਟ।
ਹਾਂਜੀ, ਮੋਟਰਸਾਈਕਲ ਟਰਾਲੀ ਵਿੱਚ ਵੱਜਿਆ ਵੀਰ।
ਕਾਹਦੇ ਵਿੱਚ ਵੱਜਿਆ ਮੋਟਰਸਾਈਕਲ?
ਟਰਾਲੀ ਜੋ ਵਿਚਾਲੇ ਖੜੀ ਹੈ ਸਰ।
ਹਾਂਜੀ।
ਉਹ ਨਾਂ ਦਾ ਪਤਾ ਹੈ?
ਨਹੀਂ ਵੀਰੇ, ਨਾਂ ਦਾ ਨਹੀਂ ਪੂਰਾ ਪਤਾ ਜੀ।
ਤੇ ਕਿੱਥੋਂ ਆ ਰਹੇ ਸੀ, ਕਿਸ ਤਰ੍ਹਾਂ ਵਾਪਰਿਆ?
ਮੇਰੇ ਚਾਚੇ ਦਾ ਮੁੰਡਾ ਸੀਗੇ, ਲੱਖਾ ਸਿੰਘ ਵਾਲਾ ਤਾਰ ਤੋਂ ਆਂਦੇ ਪਏ ਸੀਗੇ, ਚੱਲੇ ਸੀਗੇ ਅੱਗੇ ਸ਼ੇਰ ਸਿੰਘ ਵਾਲੇ।
ਕੀ ਕਰਨ ਜਾ ਰਹੇ ਸੀਗੇ?
ਕਾਰਡ ਵੰਡਣ ਚੱਲੇ ਸੀਗੇ।
ਇਹ ਜਿੰਨਾ ਡੈਥ ਹੋਈ ਹੈ, ਆਪਸ ਵਿੱਚ ਕੀ ਰਿਸ਼ਤਾ ਸੀ ਉਹਨਾਂ ਦਾ?
ਮੇਰੇ ਚਾਚੇ ਦਾ ਮੁੰਡਾ ਸੀਗਾ ਤੇ ਚਾਚੀ ਸੀਗੀ।
ਕਿਸ ਤਰ੍ਹਾਂ ਵਾਪਰਿਆ ਜੀ, ਕਾਹਦਾ ਕਰ ਵਾਪਰਿਆ ਜੀ?
ਹਾਦਸਾ ਵਾਪਰਿਆ, ਮਾਂ ਪੁੱਤ ਨਾ ਲੈ ਕੇ ਕਾਰਡ ਜਾਂਦੇ ਪਏ ਸੀ ਆਪਦੇ ਵੱਡੇ ਭਰਾ ਦਾ, ਜਲਾਲਾਬਾਦ ਨੂੰ ਜਾਣ ਡਏ ਸੀ। ਇੱਥੇ ਲਾਲਚੀਆਂ ਕੋਲ ਮੁੰਡਾ ਰੀਲਾਂ ਰੂਲਾਂ ਵੇਂਹਦਾ ਜਾਂਦਾ ਸੀ ਫੋਨ ਤੇ, ਫੋਨ ਦੀ ਸਪੀਡ ਜ਼ਿਆਦਾ ਸੀ, ਹੈਲਮਟ ਲੱਗਿਆ ਨਹੀਂ ਸੀ, ਜਿਹਦੀ ਵਜ੍ਹਾ ਕਰਕੇ ਪਤਾ ਨਹੀਂ ਲੱਗਿਆ। ਅੱਗੋਂ ਟਰਾਲੀ ਖਰਾਬ ਖੜੀ ਹੋਈ ਸੀ, ਉਹਦੀ ਹੱਬ ਟੁੱਟੀ ਸੀ ਟਰਾਲੀ ਦੀ, ਉਹਦੇ ਵਿੱਚ ਵੱਜੇ ਤੇ ਮਾਂ ਪੁੱਤ ਦੀ ਮੌਕੇ ਤੇ ਡੈਥ ਹੋ ਗਈ।
ਕਾਹਦੇ ਤੇ ਜਾ ਰਹੇ ਸੀ ਜੀ?
ਮੋਟਰਸਾਈਕਲ ਤੇ ਜਾ ਰਹੇ ਸੀ, ਹੈਲਮਟ ਨਾ ਲੱਗਣ ਕਰਕੇ ਹੋਈ। ਹੈਲਮਟ ਲੱਗੇ ਹੁੰਦਾ ਸ਼ਾਇਦ ਬਚ ਜਾਂਦਾ ਮੁੰਡਾ। ਸਿਰ ਤੇ ਸੱਟ ਲੱਗੀ।
ਕਿ ਮੋਬਾਈਲ ਹੀ ਕਾਰਨ ਬਣਿਆ ਇਸ ਹਾਦਸੇ ਦਾ ਜੀ?
ਹਾਂ, ਮੇਨ ਆਪਾਂ ਮੋਬਾਈਲ ਹੀ ਕਹਿ ਸਕਦੇ ਹਾਂ। ਕੰਨਾਂ 'ਚ ਹੈੱਡਫੋਨ ਲੱਗੇ ਹੋਏ ਸੀ, ਮੋਬਾਈਲ ਚਲਾ ਚਲਾ ਰਿਹਾ ਸੀ। ਅਸੀਂ ਆ ਕੇ ਉਹਦੀ ਬਲੂਟੁੱਥ ਬੰਦ ਕੀਤਾ ਤੇ ਬਾਅਦ ਦੇ ਵਿੱਚ ਉਹਨਾਂ ਦੇ ਘਰਦਿਆਂ ਨਾਲ ਗੱਲ ਕੀਤੀ। ਫੋਨ ਜਦੋਂ ਅਸੀਂ ਚੱਕਿਆ।
ਕੀ ਜਾਵੇ, ਜਿਹੜਾ ਘਟਨਾ ਵਾਪਰੀ ਹੈ, ਪੁਲਿਸ ਨੂੰ ਬੁਲਾਇਆ, ਆਉਂਦੇ ਆ ਤੁਰੰਤ ਦੇਖਦੇ ਆ, ਕਾਨੂੰਨੀ ਕਾਰਵਾਈ ਵੀ ਕਰਾਂਗੇ ਤੇ ਜਿਹੜੀ ਕੋਈ ਸਰਕਾਰੀ ਮਦਦ ਉਹ ਤਾਂ ਹੋਣੀ ਹੋਣੀ ਹੈ। ਪਰ ਹੈ ਬੜੀ, ਜਿਸ ਤਰ੍ਹਾਂ ਨੌਜਵਾਨ ਬੱਚਾ ਦੇਖਿਆ, ਦੇਖ ਕੇ ਮਾਨਸਿਕ ਪੀੜਾ ਵੀ ਹੋਈ ਹੈ। ਜਾਣਾ ਵਿਆਹ ਤੇ ਸੀ ਤੇ ਮਾਤਮ ਚ ਛਾ ਗਿਆ ਸਾਰਾ ਕੁਝ।
ਇਹਦੇ ਵੱਡੇ ਭਾਈ ਦਾ ਵਿਆਹ ਸੀ, ਕਾਰਡ ਦੇਣ ਜਾ ਰਹੇ। ਇੱਕ ਦੇਖੋ ਜੀ, ਇਹ ਟਰਾਲੀ ਖਰਾਬ ਖੜੀ ਹੈਗੀ ਸੀ। ਕੀ ਲੋਕਾਂ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਵੀ ਰੋਡ ਖਰਾਬ ਹੋਵੇ, ਕੋਈ ਪਿੱਛੇ ਕੋਈ ਚੀਜ਼ ਰੱਖ ਦਿੱਤੀ ਜਾਵੇ?
ਬਿਲਕੁਲ ਨੈਗਲੀਜੈਂਸੀ ਹੈ, ਕਿਉਂਕਿ ਜੇ ਇਹੀ ਜੇ ਖਰਾਬ ਹੋ ਗਈ ਸੀ ਤਾਂ ਆਪਣੇ ਆਂਢ ਗੁਆਂਢ ਤੋਂ ਕਿਸੇ ਨੂੰ ਬੁਲਾ ਕੇ, ਕਿਸੇ ਦੀ ਮਦਦ ਲੈ ਕੇ ਇਹਨੂੰ ਕੋਈ ਨਾ ਕੋਈ ਰੁੱਖ ਤੋੜਦੇ, ਟਾਹਣੀਆਂ ਤੋੜ ਕੇ ਰੱਖ ਦਿੰਦੇ ਤਾਂ ਵੀ ਕੋਈ ਮਾੜਾ ਮੋਟਾ ਇਲਮ ਹੋ ਜਾਂਦਾ ਹੈ।
ਜੀ।
ਉਹ ਗਲਤੀ ਤਾਂ ਕੀਤੀ ਟਰੈਕਟਰ ਟਰਾਲੀ।
ਮੰਤਰੀ ਸਾਹਿਬ, ਅਕਸਰ ਹੀ ਹਾਦਸੇ ਹੁੰਦੇ ਰਹਿੰਦੇ ਨੇ ਇਸ ਰੋਡ ਤੇ, ਕੋਈ ਨਾ ਕੋਈ ਕੀਮਤੀ ਜਾਨਾਂ ਜਾ ਰਹੀਆਂ ਨੇ। ਕੀ ਰੋਡ ਸੰਬੰਧੀ ਕੋਈ ਅਪਡੇਟ ਆਈ ਨਹੀਂ ਕਿ ਰੋਡ ਕਦੋਂ ਤਿਆਰ ਹੋ?
ਹਾਂ ਬਿਲਕੁਲ, ਪਹਿਲਾਂ ਵੀ ਆਪਣੀ ਗੱਲਬਾਤ ਹੋਈ ਸੀ ਕਿ ਇਹ ਰੋਡ ਤੇ ਰਸ਼ ਬੜਾ ਹੈ, ਤਿੰਨ ਸਟੇਟਾਂ ਦਾ ਰਸ਼ ਰਹਿੰਦਾ ਇੱਕ ਸੜਕ ਤੇ।
ਜੀ ਜੀ
ਇਹ ਫੋਰ ਲੇਨ ਹੋ ਜਾਏਗੀ ਤਾਂ ਬਚਾਅ ਹੋ ਜਾਏਗਾ, ਕਿਉਂਕਿ ਫਿਰ ਇੱਕ ਪਾਸੇ ਜਾਣ ਵਾਲੇ ਹੋਣਗੇ, ਇੱਕ ਪਾਸੇ ਆਉਣ ਵਾਲੇ।
ਜੀ ਜੀ
ਹੁਣ ਇਹ ਜਿਸ ਤਰ੍ਹਾਂ ਖੜ ਗਏ ਤਾਂ ਅੱਧੀ ਸੜਕ ਤਾਂ ਟਰਾਲੀ ਨੇ ਰੋਕ ਲਈ ਸੀ, ਤਾਂ ਫਿਰ ਇਹ ਸੁਭਾਇਕੀ ਸੀ ਕਿ ਉਹ ਜਿਹੜੇ ਪਿੱਛੋਂ ਆ ਰਹੇ ਸੀ, ਅੱਗੋਂ ਕੋਈ ਆ ਰਿਹਾ ਉਹਨੂੰ ਬਚਾਉਂਦੇ ਬਚਾਉਂਦੇ ਹੋਰ ਕੋਈ ਹੱਲ ਨਹੀਂ ਹੋਇਆ।
ਬਿਲਕੁਲ ਜੀ।
ਤੇ ਬ੍ਰੇਕ, ਮੋਟਰਸਾਈਕਲ ਦੀਆਂ ਬ੍ਰੇਕਾਂ ਕੋਈ ਇੰਨੀਆਂ ਵੱਡੀਆਂ, ਆਹ ਜਿਹੜੇ ਨਾਰਮਲ ਬ੍ਰੇਕ ਨੇ ਇਹਨਾਂ ਦੀ ਕਿੰਨੀ ਕੁ ਹੁੰਦੀ ਹੈ।
ਐਮਐਲਏ ਸਾਹਿਬ, ਮਾਲੀ ਸਹਾਇਤਾ ਕੀਤੀ ਜਾਊਗੀ ਸਰਕਾਰ ਵੱਲੋਂ ਇਹਨਾਂ ਦੀ?
ਬਿਲਕੁਲ ਜੀ, ਕੀਤੀ ਜਾਏਗੀ ਜੀ। ਬੰਦਾ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਕਿਹਾ ਕਿ ਬੰਦਾ ਤਾਂ ਮੁੜਦਾ ਨਹੀਂ ਜਿਹੜਾ ਚਲਿਆ ਜਾਂਦਾ।
ਬਿਲਕੁਲ।
ਸਰਕਾਰ ਵੱਲੋਂ ਐਕਸੀਡੈਂਟਲ ਕੇਸਾਂ ਦੇ ਵਿੱਚ ਜਿਹੜੀ ਹੈ, ਜੇ ਅਗਰ ਕਲੇਮ ਹੁੰਦਾ, ਜੇ ਉਹਨਾਂ ਦਾ ਬੀਮਾ ਹੈ ਤਾਂ ਠੀਕ ਹੈ, ਨਹੀਂ ਹੁੰਦਾ ਤਾਂ ਫਿਰ ਉਹ ਸਰਕਾਰੀ ਪੱਧਰ ਤੇ ਮਦਦ ਕੀਤੀ ਜਾਂਦੀ।